ਇੱਕ ਨਾ 4 ਵੀਲ 65 ਪਾਵਰ ਚ ਪ੍ਰੀਤ, ਸਸਤੇ ਜਿਹੇ ਰੇਟ ਦਾ ਟਰੈਕਟਰ, ਘੱਟ ਰੇਟ ਦਾ ਕਿਸੇ ਨੇ ਲੈਣਾ 4 ਵੀਲ ਚ। ਕਰਾਰੋ ਗੇਅਰ ਚ ਆ ਗਿਆ ਬਾਈ ਇਹ?
ਕਰਾਰੋ ਗੇਅਰ ਜੀ।
ਕਰਾਰੋ ਗੇਅਰ ਆ ਗਿਆ, 16 ਦੇ ਟਾਇਰ ਨੇ, 90 95 ਪੈਸੇ ਟਾਇਰ ਨੇ, ਨਾਲ ਦੇ ਟਾਇਰ ਨੇ ਸਾਰੇ ਦੇ।
ਨਾਲ ਦੇ ਟਾਇਰ ਜੀ, ਲੁਧਿਆਣੇ ਦਾ ਨੰਬਰ ਹੈ।
ਲੁਧਿਆਣੇ ਦਾ ਨੰਬਰ ਆ, PB number. ਸਸਤੇ ਜਿਹੇ ਰੇਟ ਦਾ। ਕੀ ਰੇਟ ਦਾ ਬਾਈ ਇਹ?
ਇਹ ਰੇਟ ਵੀਰੇ 7,10,000 ਰੁਪਏ ਮੰਗਦੇ ਆ ਜੀ ਆਪਾਂ।
PB 91, 7-10 ਮੰਗਦੇ ਆ ਬਾਈ ਹੋਰੀ, ਮੌਕੇ ਤੇ ਮਾਣ ਤਾਣ ਕਰ ਦੇਣਗੇ।
ਟਾਇਰ ਟੂਰ ਟਰੈਕਟਰ ਦੇ ਬਹੁਤ ਚੰਗਾ, ਸਦਰੀ ਫਾਈਬਰ ਵਾਲੀ ਲੱਗੀ ਵੀ ਹੈ ਜੀ।
ਡੈਕ ਡੁੱਕ ਸਾਰਾ ਵਿੱਚ ਹੀ ਦੇਵਾਂਗੇ ਆਪਾਂ?
ਨਾਲ ਦੇਣਾ ਜੀ ਆਪਾਂ।
ਠੀਕ ਹੈ। ਬਾਈ ਕਹਿੰਦਾ ਵੀ ਕੋਈ ਵੀ ਚੀਜ਼ ਇਹਦੀ ਲਾਹੁਣੀ ਨਹੀਂ, ਜਿਹੜੀ ਲੱਗੀ ਆ ਉਵੇਂ ਹੀ ਦੇਣਾ ਟਰੈਕਟਰ। ਕਿਸੇ ਨੇ ਵੀ ਇਹ ਟਰੈਕਟਰ ਲੈਣਾ ਤਾਂ ਬਾਈ ਹੋਰਾਂ ਨਾਲ ਇੱਕ ਵਾਰੀ ਕੰਟੈਕਟ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਸਸਤੇ ਜਿਹੇ ਰੇਟ ਦਾ 4 ਵੀਲ ਟਰੈਕਟਰ ਜੇ ਕਿਸੇ ਨੇ ਲੈਣਾ ਹਨਾ, ਤਾਂ ਉਹ 60 ਪਾਵਰ ਦਾ ਆਹ ਬਾਈ ਹੋਰਾਂ ਕੋਲੇ ਖੜਾ। ਤੇ ਬਾਕੀ ਜੇ ਕਿਸੇ ਨੇ ਕੋਈ ਟਰੈਕਟਰ ਵਿੱਚ ਕਟਾਉਣਾ ਤਾਂ ਵੀ ਬਾਈ ਹੋਰਾਂ ਨਾਲ ਗੱਲ ਕਰ ਲਿਓ, ਬਾਈ ਹੋਰੀ ਵਿੱਚ ਵੀ ਕੱਟ ਲੈਣਗੇ। ਤੇ ਜੇ ਕੋਈ ਟਰੈਕਟਰ ਲੈਣਾ ਤਾਂ ਟਰੈਕਟਰ ਲੈ ਵੀ ਲੈਣਗੇ। ਜੇ ਕਿਸੇ ਨੇ ਵਿੱਚ ਨਹੀਂ ਕਟਾਉਣਾ, ਕਿਸੇ ਨੇ ਵੇਚਣਾ, ਉਹ ਵੀ ਆਪਾਂ ਨੂੰ ਦੱਸ ਦਿਓ, ਆਪਾਂ ਲੈ ਲਾਂਗੇ।
ਹਾਂ ਜੀ, ਸਾਰੇ ਟਰੈਕਟਰਾਂ ਦੇ ਆਪਣੀ ਲੋਨ ਦੀ ਸੁਵਿਧਾ।
ਠੀਕ ਹੈ, ਲੋਨ ਆਪਾਂ ਸਾਰੇ ਟਰੈਕਟਰਾਂ ਦੇ ਕਰਾ ਕਿੰਨੇ ਕਿੰਨੇ ਪਰਸੈਂਟ ਲੋਨ ਕਰਵਾ ਦਾਂਗੇ?
ਕਰਵਾ 70-80% ਲੋਨ ਕਰਵਾ ਦਿੰਦੇ ਜੀ।
70-80% ਲੋਨ ਆਪਾਂ ਸਾਰੇ ਟਰੈਕਟਰਾਂ ਤੇ ਕਰਵਾ ਕੇ ਦੇਵਾਂਗੇ।
ਕਰਵਾ ਦਿੰਦੇ।
ਠੀਕ ਹੈ।